ਇੱਕ ਅਸੀਂ ਕਹਿੰਦੇ ਹਾਂ Dinosaurs ਜਦੋਂ ਖਤਮ ਹੋਏ ਸੀ ਤਾਂ ਮੈਟਿਓਰ, ਉਲਕਾ ਪਿੰਡ ਜਿਹਨੂੰ ਕਹਿ ਦਿੰਦੇ ਆ, ਉਲਕਾ ਪਿੰਡ ਆ ਕੇ ਡਿੱਗਿਆ ਸੀ।
ਹੂੰ ਹੂੰ
ਹੁਣ ਵੀ ਬੜੇ ਉਲਕਾ ਪਿੰਡ ਡਿੱਗਦੇ ਆ, ਪਰ ਜਨਰਲੀ ਦੇਖਦੇ ਆ ਵੀ ਜਦੋਂ ਐਟਮੋਸਫੇਅਰ 'ਚ ਆਉਂਦੇ ਨੇ ਜਾਂ ਧਰਤੀ ਤੱਕ ਉਹ ਪਹੁੰਚਦੇ, ਸਟ੍ਰਾਈਕ ਕਰਨ ਤੱਕ ਉਹ ਬਹੁਤ ਛੋਟੇ ਰਹਿ ਜਾਂਦੇ ਆ, ਕਈ ਤਾਂ ਅੱਧੇ ਖਤਮ ਹੀ ਹੋ ਜਾਂਦੇ ਆ।
ਇਦਾਂ ਹੀ ਹੈ।
ਵੈਸੇ ਉਹਨੂੰ ਹੀ ਟੁੱਟਦਾ ਤਾਰਾ ਕਹਿੰਦੇ ਨਾ?
ਟੁੱਟਦਾ ਤਾਰਾ ਉਹਨੂੰ ਹੀ ਕਹਿੰਦੇ ਆ, ਉਹਨੂੰ ਹੀ ਕਹਿੰਦੇ ਆ।
ਪਹਿਲਾਂ ਸਾਇੰਟੀਫਿਕ ਗੱਲ ਕਰਦੇ ਆ, ਫਿਰ ਆਪਾਂ ਫਿਕਸ਼ਨਲ ਗੱਲ ਕਰਾਂਗੇ। ਪਹਿਲਾਂ ਮੇਰਾ ਸਾਇੰਟੀਫਿਕ ਜਵਾਬ ਦਿਓ।
ਦੇਖੋ, ਇਦਾਂ ਕਿ ਪਿੱਛੇ ਪਾਸਟ ਦੇ ਵਿੱਚ ਤਿੰਨ ਚਾਰ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ, ਦੇਖੀਆਂ ਵੀ ਗਈਆਂ। ਤੇ ਤੁਸੀਂ ਦੇਖੋ, ਸਭ ਤੋਂ ਰੀਸੈਂਟ ਜਿਹੜਾ ਸੀਗਾ ਉਹ ਫਿਲੀਪੀਨਸ ਦੇ ਵਿੱਚ ਗਿਰਿਆ ਸੀ। ਉਹ ਵੀ ਇੱਕ ਐਸਟਰੋਇਡ ਸੀਗਾ। ਠੀਕ ਹੈ, ਉਹ ਇੰਨਾ ਵੱਡਾ ਨਹੀਂ ਸੀਗਾ ਕਿ ਜਿਹੜਾ ਤਬਾਹੀ ਮਚਾ ਦੇ ਇੰਡੀਆ ਦੇ, ਕਹਿੰਦੇ ਆ ਤਬਾਹੀ ਮਚਾ ਦੇ, ਇੰਨਾ ਵੱਡਾ ਨਹੀਂ ਸੀਗਾ ਕਿ ਤਬਾਹੀ ਮਚਾ ਦੇ ਦੁਨੀਆ ਦੇ ਵਿੱਚ, ਉਹ ਛੋਟਾ ਸੀ।
ਹੂੰ ਹੂੰ
ਉਹ ਜਦੋਂ ਐਂਟਰ ਹੋਇਆ ਅਰਥ ਦੇ ਵਿੱਚ, ਉਹ ਬਰਨ ਹੋ ਗਿਆ। ਉਹਦਾ ਕਲਰ ਕੁਝ ਦੇਖਿਆ ਉਹਨਾਂ ਨੇ, ਔਰੇਂਜ ਜਾਂ ਕੁਝ ਇਦਾਂ ਕਲਰ ਤਾਂ ਆਉਂਦਾ, ਗਲੋ ਤਾਂ ਆਉਂਦਾ।
ਹੂੰ ਹੂੰ
ਇਸ ਕਰਕੇ ਫਿਰ ਉਹ ਪਾਣੀ ਦੇ ਵਿੱਚ ਚਲਾ ਗਿਆ ਉੱਥੇ, ਸਮੁੰਦਰ ਦੇ ਵਿੱਚ।
ਸਮੁੰਦਰ ਦੇ ਵਿੱਚ ਚਲਾ ਗਿਆ।
ਤੇ ਇਸ ਕਰਕੇ ਕਾਫੀ ਸੇਫ ਰਿਹਾ ਉਹ। ਤੇ ਉਸ ਤੋਂ ਬਾਅਦ ਦੇਖਿਆ ਜਾਏ, ਇੱਕ ਮੈਟਿਓਰ ਜਿਹੜਾ ਸੀਗਾ ਉਹ ਰੀਸੈਂਟਲੀ ਇੱਕ ਵੀਡੀਓ ਤੁਸੀਂ ਦੇਖੋ, ਕੈਨੇਡਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਟਾਈਲ ਤੇ ਗਿਰਿਆ ਆ ਕੇ। ਤੇ ਉਹਨੇ ਟਾਈਲ ਦੇ ਉੱਪਰ ਉਹ ਬਣਾਤਾ, ਕੀ ਕਹਿੰਦੇ ਆ ਉਹਨੂੰ, ਆਪਣਾ ਕੁਛ ਇਫੈਕਟ ਕ੍ਰੀਏਟ ਕਰਤਾ, ਮਤਲਬ ਕਹਿ ਲਓ ਕਿ ਕੋਲੀਜਨ ਦਾ ਇਫੈਕਟ ਜਿੱਦਾਂ ਕ੍ਰੀਏਟ ਹੁੰਦਾ ਹੈ, ਮਤਲਬ ਉਹ ਮਾਰਕ ਬਣ ਗਿਆ ਉਹਦੇ ਉੱਪਰ ਇੰਨਾ ਇੱਕ। ਠੀਕ ਹੈ। ਉਸ ਤੋਂ ਪਾਸਟ 'ਚ ਦੇਖਿਆ ਜਾਏ ਤਾਂ ਰਸ਼ੀਆ ਦੇ ਵਿੱਚ ਗਿਰਿਆ ਸੀ, ਇੱਕ ਬਹੁਤ ਵੱਡਾ ਮੈਟਿਓਰ ਗਿਰਿਆ ਸੀ, ਉਹਨੇ ਬਹੁਤ ਤਬਾਹੀ ਮਚਾਈ ਸੀ ਉੱਥੇ। ਤੁਸੀਂ ਦੇਖੋ, ਇਸ ਕਰਕੇ ਹੁਣ ਇਹ ਸਾਈਜ਼ ਦੇ ਉੱਪਰ ਡਿਪੈਂਡ ਕਰੇਗਾ ਨਾ ਉਹ ਕਿੰਨਾ ਵੱਡਾ, ਤੇ ਜੇ ਆਪਾਂ ਕਹਿੰਦੇ ਆ ਕਿ
ਤੇ ਜਿਹਨੇ ਦੁਨੀਆ ਹੀ ਉਸ ਸਮੇਂ ਦੀ ਦੁਨੀਆ ਹੀ ਤਬਾਹ, Dinosaurs ਹੀ ਤਬਾਹ ਕਰਤੇ, ਕਿੰਨਾ ਕੁ
ਕਿੰਨਾ ਵੱਡਾ ਹੈਗਾ ਉਹ, ਗੈਸ ਕਰ ਸਕਦੇ ਹਾਂ ਆਪਾਂ, ਪੋਸਿਬਿਲਿਟੀ ਕੀ ਹੈ ਸਾਨੂੰ ਨਹੀਂ ਪਤਾ।
ਪਤਾ ਨਹੀਂ ਦੁਬਾਰਾ ਗਿਰ ਸਕਦਾ।
ਕੀ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ ਇਹਦੇ ਬਾਰੇ?
ਹਿਊਮਨ ਰੇਸ ਖਤਮ ਹੋਣਾ, ਜੇ ਹਿਊਮਨ ਰੇਸ ਖਤਮ।
ਦੇਖੋ, ਇਹ ਇੱਕ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਇਨਸਾਨ ਨਾ ਕਲਪਨਾ ਕਰਕੇ ਜੀਂਦਾ ਹੈ ਕਿ ਮੈਂ ਅੱਜ ਇਹ ਕਰਾਂਗਾ, ਕੱਲ੍ਹ ਉਹ ਕਰਾਂਗਾ, ਪਰਸੋਂ ਇਹ ਕਰਾਂਗਾ, ਤੇ ਮੰਨ ਲਓ ਭੁਚਾਲ ਆ ਜੇ, ਸਭ ਖਤਮ ਨਾ।
ਹੂੰ ਹੂੰ
ਇਸ ਕਰਕੇ ਠੀਕ ਹੈ, ਅਸੀਂ ਦੁਨੀਆ ਦਾ ਇੱਕ ਹਿੱਸਾ, ਕੀ ਹੋ ਜਾਣਾ ਕੱਲ੍ਹ ਨੂੰ ਕਿਸੇ ਨੂੰ ਨਹੀਂ ਪਤਾ ਕੁਝ ਵੀ।
ਪਿੱਛੇ ਕਹਿੰਦੇ ਪਏ ਸੀ ਵੀ ਅਮਰੀਕਾ ਨੇ ਸਿਸਟਮ ਆਪਣਾ ਤਿਆਰ ਕੀਤਾ ਵੀ ਹਾਂ, ਜੇ ਕੋਈ ਇਹੋ ਜਿਹਾ ਵੱਡਾ ਮਟੀਰੀਅਲ ਆਉਣ ਦੀ ਵੀ ਕੋਸ਼ਿਸ਼ ਕਰੇਗਾ ਤੇ ਉਹਨੂੰ ਡਿਟੈਕਟ ਕਰ ਲੇਗਾ ਤੇ ਉੱਪਰ ਹੀ ਖਤਮ ਕਰ ਦੇਗਾ, ਐਟਮੋਸਫੇਅਰ 'ਚ ਵੜਨ ਤੋਂ ਪਹਿਲਾਂ ਹੀ ਖਤਮ ਕਰ ਦੇਗਾ।
ਡਿਟੈਕਟ ਕਰ ਲੇਗਾ, ਹਾਂ, ਵੀ ਉਹਨੂੰ ਤੋੜ ਦੇਗਾ ਛੋਟੇ ਛੋਟੇ ਪਾਰਟਸ 'ਚ।
ਇਹੋ ਜਿਹੀ ਤੋੜ ਦੇਗਾ। ਕੀ ਇਹੋ ਜਿਹੀ ਟੈਕਨੋਲੋਜੀ ਬਿਲਟ ਹੋ ਚੁੱਕੀ ਹੋਈ ਹੈ?
ਦੇਖੋ, ਮੈਂ ਇਸ ਬਾਰੇ ਕੋਈ ਤੱਥ ਨਹੀਂ ਰੱਖ ਸਕਦਾ, ਪਰ ਡੈਫੀਨੇਟਲੀ ਇਹਦੇ ਉੱਪਰ ਤਾਂ ਜਿਹੜੇ ਬਹੁਤ ਵੱਡੇ ਵਿਗਿਆਨੀ ਉਹਨਾਂ ਨੇ ਕੰਮ ਕੀਤਾ ਹੀ ਹੋਏਗਾ ਕਿ ਆਪਣੀ ਧਰਤੀ ਨੂੰ ਬਚਾਉਣਾ ਕਿੱਦਾਂ ਹੈ। ਹਰ ਬੰਦਾ ਜੇ ਕੋਸ਼ਿਸ਼ ਕਰਦਾ ਆਪਣੇ ਘਰ ਨੂੰ ਕਿੱਦਾਂ ਬਚਾਉਣਾ ਹੈ ਕੁੰਡੀ ਦੇ ਨਾਲ, ਤਾਂ ਉਹਨਾਂ ਨੇ ਵੀ ਕੁਛ ਨਾ ਕੁਛ ਤਾਂ ਸਿਸਟਮ ਇਹੋ ਜਿਹਾ ਕੀਤਾ ਹੋਏਗਾ ਨਾ, ਡੈਫੀਨੇਟਲੀ ਕੀਤਾ ਹੋਏਗਾ।
ਡੈਫੀਨੇਟਲੀ ਕੀਤਾ ਹੈ।
ਪਰ 100% ਆਪਾਂ ਨਹੀਂ ਕਹਿ ਸਕਦੇ, because ਆਪਾਂ ਦੇਖਿਆ ਨਹੀਂ ਉਹ, ਤੇ ਨਾ ਹੀ ਅੱਜ ਤੱਕ ਕੋਈ ਚੀਜ਼ ਯੂਜ਼ ਹੋਈ ਹੈ ਕਿ ਸਾਨੂੰ ਦਿਖ ਜੇ ਕਿ ਹਾਂ ਵੀ ਹੈਗਾ।
ਵੀ ਹਾਂ ਵੀ ਹੈਗਾ।
ਤੇ ਸਾਨੂੰ ਤਾਂ ਇਹੀ ਕਹਿਣਾ ਚਾਹੀਦਾ ਕਿ ਠੀਕ ਹੈ, ਜੇ ਹੈਗਾ ਤਾਂ ਠੀਕ ਹੈ, ਨਹੀਂ ਹੈ ਤਾਂ ਆਪਾਂ ਕੁਝ ਕਰ ਨਹੀਂ ਸਕਦੇ ਉਸ 'ਤੇ।
ਇੱਕ ਸੈਟਲਾਈਟ ਵੀ ਕਹਿੰਦੇ ਗਿਆ ਸੀਗਾ, ਉਹ ਪਤਾ ਨਹੀਂ ਉਹਦਾ ਕਨੈਕਸ਼ਨ ਨਹੀਂ ਹੋ ਪਾਇਆ ਸੀਗਾ ਤੇ ਉਹ ਵੀ ਬਾਅਦ ਚ ਧਰਤੀ ਤੇ, ਉਦੋਂ ਵੀ ਬੜਾ ਰੌਲਾ ਪਿਆ ਸੀ ਧਰਤੀ ਤਬਾਹ ਹੋ ਜਾਣੀ ਹੈ।
ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੱਚੀ।
ਪ੍ਰਸ਼ਾਂਤ ਮਹਾਸਾਗਰ ਚ ਆ ਕੇ ਡਿੱਗਿਆ ਸੀ, ਮੈਨੂੰ ਵੀ ਨਾਮ ਇਸ ਟਾਈਮ ਯਾਦ ਨਹੀਂ ਆ ਰਿਹਾ ਉਸਦਾ।
ਮੈਨੂੰ ਧਿਆਨ ਨਹੀਂ।
ਚਲੋ ਆਪਾਂ ਇਹ ਗੱਲ ਨੂੰ ਛੱਡਦੇ ਚਲੋ ਆਪਾਂ ਇਹ ਗੱਲ ਨੂੰ ਛੱਡਦੇ ਹਾਂ, ਅਗਲੀ ਗੱਲ ਕਰਦੇ ਹਾਂ।
ਨਹੀਂ ਧਿਆਨ। Because ਮੈਂ ਇਹਦੇ ਬਾਰੇ ਨਹੀਂ ਪੜ੍ਹਿਆ ਸੀ, ਨਹੀਂ ਦੇਖਿਆ।
ਟੁੱਟਦੇ ਤਾਰੇ ਨੂੰ ਦੇਖ ਕੇ ਹਰ ਕੋਈ ਹੱਥ ਜੋੜਨ ਲੱਗ ਜਾਂਦਾ ਵੀ ਹਾਂ, ਮੇਰੀ ਵਿਸ਼ ਪੂਰੀ ਕਰ ਦੇ। ਫਿਲਮਸ ਦੇ, ਮੂਵੀਜ਼ ਦੇ ਵਿੱਚ ਵੀ ਬੜਾ ਦਿਖਾਇਆ ਜਾਂਦਾ ਸੀਗਾ ਵੀ ਹਾਂ, ਮੇਰੀ ਵਿਸ਼ ਪੂਰੀ ਹੋ ਜੇ।
ਉਹੀ ਇਹ ਫੈਂਟਸੀ ਹੈ ਨਾ, ਫਿਕਸ਼ਨ ਹੈ ਨਾ।
ਵਿਸ਼ ਪੂਰੀ ਹੁੰਦੀ ਹੈ?
ਮਸਾਲ ਮੈਂ ਤੇ ਤੁਹਾਨੂੰ ਹੁਣ ਕੀ ਦੱਸਾਂ ਯਾਰ, ਮੈਂ ਤਾਂ ਇੱਕ ਰਾਤ ਦੇ ਵਿੱਚ 200 ਟੁੱਟਦੇ ਤਾਰੇ ਦੇਖੇ ਆ, 150 200 ਦੇਖੇ ਆ।
ਤੁਹਾਡੀਆਂ ਤਾਂ ਫਿਰ ਬਹੁਤ ਜ਼ਿਆਦਾ।
ਮੇਰੀਆਂ ਇੰਨੀਆਂ ਖੁਆਇਸ਼ਾਂ ਹੀ ਨਹੀਂ ਹੈ।
150 ਤੋਂ 200, ਮਤਲਬ ਰੋਜ਼ ਦੇ ਰੋਜ਼ ਇਹਨੇ ਤਾਰੇ ਟੁੱਟ ਰਹੇ ਆ, ਮੈਟੀਓਰਸ ਜਿਹੜੇ ਆ ਧਰਤੀ ਤੇ ਗਿਰ ਰਹੇ ਨੇ।
ਧਰਤੀ ਤੇ ਨਾ ਗਿਰਨ, ਪਰ ਉਹ ਜਾਂਦੇ ਹੋਏ ਦਿਸਦੇ ਆ।
ਜਾਂਦੇ ਦਿਸਦੇ।
ਮੈਂ ਤਾਂ ਦੇਖਿਆ, ਬਹੁਤ ਦੇਖਿਆ ਮਿਟਿਓਰ ਮੈਂ। ਬਹੁਤ ਵੱਡੇ ਵੱਡੇ ਦੇਖੇ ਆ ਗਿਰਦੇ ਹੋਏ, ਮਤਲਬ ਜਾਂਦੇ ਹੋਏ ਇੱਧਰ ਉੱਧਰ ਮੂਵ ਕਰਦੇ ਹੋਏ।
ਮੂਵ ਕਰਦੇ।
ਐਦਾਂ ਕੁਝ ਨਹੀਂ ਹੁੰਦਾ। ਐਦਾਂ ਦਾ ਹੋਣ ਲੱਗ ਗਿਆ ਤੇ ਫਿਰ ਤੇ ਬੰਦਾ ਇਹੀ ਕਾਮਨਾ ਕਰੇ ਵੀ ਇਹੀ ਵਿਸ਼ ਕਰੇ ਵੀ ਤਾਰਾ ਟੁੱਟੇ ਤੇ ਮੇਰੀ ਵਿਸ਼ ਪੂਰੀ ਹੋਏ। ਇਹੀ ਸੋਚੀ ਜਾਏ ਬੰਦਾ।
ਕਹਿੰਦੇ ਮੂਨ ਵੀ ਸਾਨੂੰ ਕਾਫੀ ਬਚਾ ਕੇ ਰੱਖਦਾ ਇਹਨਾਂ ਤੋਂ।
ਜੀ ਬਿਲਕੁਲ ਬਿਲਕੁਲ, ਇਹ ਗੱਲ ਫੈਕਟ ਹੈਗੀ ਹੈ। ਦੇਖੋ, ਮੰਨ ਲਓ ਇੱਕ ਆਹ ਧਰਤੀ ਹੈ, ਇਹਦੀ ਕੁਝ ਗ੍ਰੈਵਿਟੀ ਹੈ, ਹੈ ਨਾ? ਤੇ ਇਹਦੇ ਵੱਲ ਕੋਈ ਚੀਜ਼ ਆਏਗੀ, ਮੰਨ ਲਓ ਜਿੱਦਾਂ ਵੀ ਆ ਕੇ ਇੱਥੇ ਗਿਰ ਗਈ ਮੰਨ ਲਓ, ਤੇ ਜੇ ਧਰਤੀ ਦੇ ਅੱਗੇ ਮੂਨ ਹੋਏਗਾ ਇਸ ਤਰ੍ਹਾਂ, ਗ੍ਰੈਵਿਟੀ ਵੱਧ ਜਾਏਗੀ ਹੋਰ, ਤਾਂ ਮੂਨ ਦੇ ਵਿੱਚ ਆ ਕੇ ਗਿਰੇਗੀ ਉਹ ਚੀਜ਼। ਸਾਨੂੰ ਮੂਨ ਕੀ ਹੈ, ਸਾਨੂੰ ਧਰਤੀ ਨੂੰ ਬਚਾਉਂਦਾ ਹੈ, ਬਹੁਤ ਵਾਰੀ ਬਚਾਉਂਦਾ। ਤੁਸੀਂ ਇਹਦਾ ਫੈਕਟ ਵੀ ਇਹੀ ਹੈ ਕਿ ਤੁਸੀਂ ਮੂਨ ਦੇ ਪਿਛਲੇ ਪਾਸੇ ਦੇਖੋ, ਆਪਾਂ ਮੂਨ ਨੂੰ ਕਦੀ ਇਦਾਂ ਘੁੰਮਦੇ ਨਹੀਂ ਦੇਖ ਸਕਦੇ। ਮੂਨ ਘੁੰਮਦਾ ਨਹੀਂ ਇਸ ਤਰ੍ਹਾਂ।
ਮੂਨ ਇੱਕੋ ਜਗ੍ਹਾ ਤੇ।
ਇੱਕੋ ਜਗ੍ਹਾ ਤੇ ਇਸ ਤਰ੍ਹਾਂ ਹੀ ਹੈ, ਸਾਡੇ ਨਾਲ ਇਸ ਤਰ੍ਹਾਂ ਹੀ ਰਹਿੰਦਾ। ਪਰ ਤੁਸੀਂ ਮੂਨ ਦੇ ਪਿਛਲੇ ਪਾਸੇ ਦੇਖੋ, ਕਿੰਨੇ ਖੱਡੇ ਆ, ਉਹ ਸਭ ਕੁਛ ਨਾ ਕੁਛ ਗਿਰਿਆ ਹੀ ਆ ਉਹਦੇ ਉੱਪਰ ਆ ਕੇ।
ਜਿਹੜੀ ਤਸਵੀਰ ਤੁਸੀਂ ਖਿੱਚੀ ਹੈ, ਇਹ ਪਿਛਲੇ ਪਾਸੇ ਦੀ ਹੈ?
ਇਹ ਸਾਹਮਣੇ ਸਾਹਮਣੇ ਫਰੰਟ ਪਾਸੇ ਦੀ। ਬੈਕ ਸਾਈਡ ਆਪਾਂ ਦੇਖ ਦੇਖ ਹੀ ਨਹੀਂ ਸਕਦੇ।
ਬੈਕ ਸਾਈਡ ਤਾਂ ਆਪਾਂ ਦੇਖ
ਤਾਂ ਫਿਰ ਜੇ ਉੱਥੇ ਨਾਸਾ ਨੇ ਸੈਟੇਲਾਈਟਾਂ ਭੇਜੀਆਂ ਸੀ, ਬੈਕ ਸਾਈਡ ਤਸਵੀਰਾਂ ਦੇਖੋਗੇ, ਬਹੁਤ ਸਾਰੇ ਖੱਡੇ ਮਿਲਣਗੇ ਤੁਹਾਨੂੰ ਉੱਥੇ।
ਮਟੀਓਰ ਸੀ ਸਾਰੇ।
ਸਾਰੇ ਮੈਟਿਓਰਸ ਹੀ ਆ, ਕੁਛ ਨਾ ਕੁਛ ਵੱਜਿਆ ਨਾ ਆ ਕੇ ਉਸ 'ਚ। ਤੇ ਇਹਦਾ ਮਤਲਬ ਇਹੀ ਹੈ ਕਿ ਕੁਛ ਵੱਜਿਆ ਸੀ ਤਾਂ ਉਹ ਚੀਜ਼ ਧਰਤੀ ਤੇ ਗਿਰਨ ਤੋਂ, ਮਤਲਬ ਮੂਨ ਨੇ ਸਾਨੂੰ ਬਚਾ ਲਿਆ ਕਿ ਉਹ ਚੀਜ਼ ਧਰਤੀ ਤੇ ਨਾ ਗਿਰੇ।
ਜੇ ਇੱਕ ਵੀ ਗਿਰ ਜਾਂਦਾ ਤਾਂ ਇਹ
ਹਾਂ, ਤੇ ਫਿਰ ਤੁਹਾਡੇ ਸਾਹਮਣੇ ਹੀ ਹੈ।
ਫਿਰ ਅਸੀਂ ਵੀ ਡਾਇਨਾਸੌਰ ਹੀ ਬਣ ਜਾਣਾ ਸੀ ਸਾਰਿਆਂ ਨੇ।
ਨਹੀਂ, ਅਸੀਂ ਵੀ ਕਿਸੇ ਪੱਥਰਾਂ 'ਚ ਮਿਲਣਾ ਸੀ ਫੋਸਿਲ ਬਣ ਕੇ।
ਫੋਸਲ ਬਣ ਕੇ ਫਿਰ ਸਾਨੂੰ ਲੋਕ
ਸਾਡੇ ਉੱਪਰ ਕਿਸੇ 100 ਸਾਲਾਂ, 100 ਮਿਲੀਅਨ ਇਅਰਸ
ਮਿਲੀਅਨ ਇਅਰ ਬਾਅਦ ਸਾਡੇ ਤੇ ਕਿਸੇ ਨੇ ਖੋਜ ਕਰਨੀ ਸੀ।
ਹਾਂ, ਕੀ ਪਤਾ ਆਪਾਂ ਕੋਲਾ ਬਣ ਜਾਂਦੇ ਜਾਂ ਡਾਇਮੰਡ ਬਣ ਜਾਂਦੇ, ਦੱਬ ਜਾਣਾ ਸੀ ਨਾ ਆਪਾਂ।
ਕਿਸੇ ਦੀ ਅੰਗੂਠੀਆਂ ਦੇ ਵਿੱਚ ਜਾਣਾ ਸੀ।
ਕਿਸੇ ਦੀ ਅੰਗੂਠੀਆਂ ਦੇ ਵਿੱਚ ਜਾਣਾ ਸੀ, ਐਗਜ਼ੈਕਟਲੀ।
ਇਹ ਸਾਰੇ ਮਤਲਬ ਇਹ ਜਿਹੜੇ ਫੋਸਲਸ ਬਣੇ ਆ, ਇਹ ਕਈ ਕਹਿੰਦੇ ਆ ਵੀ ਹਾਂ, ਜਿਹੜੇ ਫੋਸਲ ਬਣੇ ਆ ਡਾਇਨਾਸੌਰਸ ਤੋਂ ਜਾਂ ਇਹਨਾਂ ਤੋਂ ਹੀ ਬਣੇ ਆ ਫੋਸਲ ਫਿਊਲਸ।
ਫੋਸਿਲ ਤਾਂ ਮਤਲਬ ਫੋਸਿਲ ਦੇ ਵਿੱਚੋਂ ਕੀ ਹੁੰਦਾ ਕਿ ਜਿੱਦਾਂ ਮਿੱਟੀ ਦੇ ਵਿੱਚ ਕੋਈ ਚੀਜ਼ ਦੱਬ ਗਈ, ਬਹੁਤ ਸਾਲਾਂ ਤੱਕ ਉਹਦੇ ਉੱਪਰ ਪ੍ਰੈਸ਼ਰ ਪੈਂਦਾ ਰਿਹਾ, ਪੱਥਰ ਬਣ ਗਿਆ। ਫਿਰ ਉਹ ਪੱਥਰ ਨੂੰ ਤੋੜ ਕੇ ਦੇਖਿਆ ਜਾਂਦਾ ਕਿ ਇਹਦੇ ਵਿੱਚ ਉਹ ਫੋਸਿਲ ਬਣਿਆ ਹੋਇਆ, ਮਤਲਬ ਉਹ ਸਟਰਕਚਰ ਬਣ ਗਿਆ ਉਹ ਜਿਹਾ।
ਸਟਰਕਚਰ ਬਣ ਗਿਆ। ਬਟ ਜਿਵੇਂ ਪੈਟਰੋਲੀਅਮ ਹੈ, ਡੀਜ਼ਲ ਹੈ, ਉਹ ਵੀ ਕਹਿੰਦੇ ਵੀ ਇਹਨਾਂ ਤੋਂ ਹੀ ਬਣਿਆ ਹੈ।
ਹਾਂ, ਫੋਸਿਲ ਫਿਊਲ ਹੀ ਹੈ ਇੱਕ ਤਰ੍ਹਾਂ ਨਾਲ ਵੀ। ਉਹ ਕਿੰਨੇ ਸਾਲ ਧਰਤੀ ਦੇ ਵਿੱਚ ਦੱਬਿਆ ਰਿਹਾ, ਤੇ ਹੁਣ ਉਹ ਪੰਚ ਕਰਦੇ ਤੇ ਉਹ ਬਾਹਰ ਆ ਜਾਂਦਾ ਸਾਰਾ। ਪ੍ਰੈਸ਼ਰ ਨਾਲ ਹੀ ਬਣਿਆ ਨਾ ਉਹ ਵੀ। ਪ੍ਰੋਸੈਸ ਤੇ ਉਦੋਂ ਦਾ ਹੀ ਹੈ, ਰਿਲੇਟਡ ਹੈ।
ਰਿਲੇਟਡ ਹੈ ਕਾਫੀ। ਲਾ ਦੇ ਕੱਟ। ਕਿੰਨੇ ਮਿੰਟ ਦੀ ਹੋ ਗਈ?
ਘੰਟਾ ਹੋ ਗਿਆ ਨਾ।
ਬਸ ਹੋਰ ਕੁਝ ਹੋ ਗਈ।
ਇਹ ਸੋਨੀ ਦੀ ਗੱਲ ਠੀਕ ਹੈ ਵੈਸੇ, ਇਹਦੇ 'ਚ ਨਾ ਉਹ ਵੀਡੀਓ ਕੱਟੀ ਨਹੀਂ ਜਾਂਦੀ ਕੈਨਨ ਵਾਂਗ। ਕੈਨਨ 'ਚ ਹਾਂ ਕੱਟ ਹੈ।
ਇਹਦੇ ਤੇ ਸੋਨੀ ਤੇ ਕੱਟ ਨਹੀਂ ਲੱਗਦਾ।
ਹਾਂ।
ਲਾ ਦੇ ਇੱਕ ਵਾਰੀ।
29 ਮਿੰਟ ਬਾਅਦ।
ਇੱਕ ਵਾਰੀ ਕੱਟ ਲਾ ਦੇ। ਜੇ ਆਪਾਂ ਕੱਟ ਤੁਸੀਂ ਤਸਵੀਰਾਂ ਦੇਖਦੇ ਹੋ ਨਾ, ਮੈਂ ਤੁਹਾਡੀ ਤਸਵੀਰਾਂ ਦੇਖ ਰਿਹਾ ਸੀ ਤਾਂ ਮੇਰੇ ਮੂੰਹ 'ਚੋਂ ਇੱਕੋ ਚੀਜ਼ ਲੱਗ ਰਹੀ ਸੀ, ਯਾਰ ਕਿਆ ਕੁਦਰਤ ਹੈ, ਵੀ ਰੱਬ ਕਿੰਨਾ ਤਗੜਾ ਆਰਟਿਸਟ ਹੈ। ਹਰ ਬੰਦਾ ਐਂ ਹੀ ਕਹਿੰਦਾ, ਚਲੋ ਮੈਂ ਤਾਂ ਮੰਨਦਾ, ਪਰ ਸਾਇੰਸ ਨਹੀਂ ਮੰਨਦੀ। ਤੁਸੀਂ ਮੰਨਦੇ ਹੋ ਰੱਬ 'ਚ? ਦੇਖਿਆ ਕਦੇ ਰੱਬ?
ਮੈਂ ਦੇਖਿਆ ਨਹੀਂ ਕਦੇ। ਤੇ ਜੇ ਦੇਖਣ ਦੇ ਹਿਸਾਬ ਨਾਲ ਆਪਾਂ ਮੰਨੀਏ ਫਿਰ ਤੇ ਜੇ ਨਾ ਦੇਖਿਆ ਤੇ ਨਾ ਮੰਨਣਿਆ, ਠੀਕ ਹੈ। ਪਰ ਜੇ ਐਗਜ਼ਿਸਟੈਂਸ ਦੇਖੀ ਜਾਏ, ਮੈਂ ਕੁਦਰਤ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦਾ, because ਕੁਦਰਤ ਦੇ ਵਿੱਚ ਸਾਨੂੰ ਕਿੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਹੈ ਨਾ? ਕਿੰਨਾ ਹੀ ਕੁਛ ਹੈ ਦੇਖਣ ਨੂੰ ਮਿਲਦਾ ਜਿਹੜਾ ਅਲੱਗ ਤੋਂ ਅਲੱਗ। ਤੁਸੀਂ ਇੱਕ ਜਗ੍ਹਾ ਦੂਜੀ ਜਗ੍ਹਾ ਜਾਓ, ਇੱਕ ਸੀਨਰੀ ਚੇਂਜ ਹੋ ਜਾਂਦੀ ਹੈ। ਜੇ ਇੱਕ ਗੋਡ ਇੱਕ ਆਰਟਿਸਟ ਹੈ, ਜੇ ਰੱਬ ਇੱਕ ਆਰਟਿਸਟ ਹੈ, ਤਾਂ ਫਿਰ ਤਾਂ ਵਾਕਈ ਭਾਈ ਉਹ ਕਿੰਨਾ ਤਗੜਾ ਆਰਟਿਸਟ ਹੈ ਜਿਹਨੇ ਇੰਨਾ ਕੁਝ ਅਲੱਗ-ਅਲੱਗ ਕ੍ਰੀਏਟ ਕੀਤਾ।
ਤੁਸੀਂ ਤਾਂ ਇੰਨਾ ਕੁਝ ਦੇਖ ਵੀ ਲਿਆ।
ਉਹੀ ਗੱਲ ਕਹਿ ਰਿਹਾ ਨਾ, ਜੇ ਤਾਂ ਉਹ ਹੈਗਾ ਤੇ ਫਿਰ ਉਹ ਆਰਟਿਸਟ ਹੈ, ਤਾਂ ਫਿਰ ਉਹਨੇ ਇੰਨਾ ਕੁਝ ਕ੍ਰੀਏਟ ਕੀਤਾ। ਜੇ ਨਹੀਂ ਹੈ ਤਾਂ ਫਿਰ ਨਹੀਂ ਹੈ। ਦੋਨੋਂ ਗੱਲਾਂ ਇਹ ਮੰਨਣ ਦੇ ਉੱਪਰ ਹੈ, ਕਿਸੇ ਨੇ ਕਿੱਦਾਂ ਮੰਨਣਾ, ਕਿਸੇ ਨੇ ਕਿੱਦਾਂ ਮੰਨਣਾ।
ਸਾਇੰਸ ਕਹਿੰਦੀ ਹੈ, ਸਾਇੰਸ ਬਿਗ ਬੈਂਗ ਥਿਊਰੀ ਕਹਿੰਦੀ ਹੈ। ਧਾਰਮਿਕ ਬੰਦਾ ਕਹਿੰਦਾ ਵੀ ਰੱਬ ਨੇ ਬਣਾਈ ਹੈ, ਰੱਬ ਦੀ ਬਣਾਈ ਕੁਦਰਤ ਹੈ, ਰੱਬ ਦੀ ਬਣਾਈ ਯੂਨੀਵਰਸ ਹੈ, ਰੱਬ ਦੀ ਬਣਾਈ ਗਲੈਕਸੀਜ਼ ਨੇ। ਕੀ ਤੁਸੀਂ ਕਿਹਨੂੰ ਸੱਚ ਮੰਨਦੇ ਹੋ?